ਹਾਂਜੀ, ਕਰਦਾ ਉਹ ਜੋ ਵੀ ਬਸ ਕਰਦਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆ ਬੰਦੇ ਨੇ ਗੋਲ ਵਾਲੇ ਜਿਹੜੇ ਦੋ ਪੈਪ ਹੁੰਦੇ ਨੇ, ਦੋਨੇ ਪਾਸੇ ਨੈੱਟ ਲੱਗਿਆ ਹੁੰਦਾ ਜਿਹਦੇ ਉੱਤੇ, ਉਹ ਦੋਨੇ ਪੈਪ ਦੇ ਕੋਲੇ ਕੋਈ ਮੰਤਰ ਲਿਖਿਆ ਹੋਇਆ ਇਹਨੇ ਰੱਖਿਆ ਤੇ ਮੈਚ ਚੱਲ ਰਿਹਾ ਹੈ, ਲਾਈਵ ਮੈਚ ਆ। ਤੇ ਆਹ ਜਿਹੜਾ ਨੀਲੇ ਕੱਪੜੇ ਵਾਲਾ ਬੰਦਾ, ਇਹ ਬੜਾ ਵਧੀਆ ਪਲੇਅਰ ਆ, ਯੁਗਾਂਡਾ ਦਾ ਪਲੇਅਰ ਆ ਇਹ, ਮੈਂ ਇਹਦਾ ਨਾਂ ਭੁੱਲ ਗਿਆ। ਤੇ ਇਹ ਟਰਾਈ ਕਰਦਾ ਸੀ ਗੋਲ ਕਰਨ ਦੀ, ਗੋਲ ਨਹੀਂ ਹੋ ਰਿਹਾ ਸੀ। ਫਿਰ ਇਹਨੇ ਦਿਮਾਗ ਲਾਇਆ ਵੀ ਕਿਉਂ ਨਹੀਂ ਹੁੰਦਾ। ਫਿਰ ਇਹਨੇ ਜਾ ਕੇ ਜਦੋਂ ਉਹ ਪੋਲ ਨੇ ਜਿਹੜੇ ਉਹਨਾਂ ਦੇ ਕੋਲੇ ਦੇਖਿਆ ਤਾਂ ਵਾਕਈ ਹੀ ਉੱਥੇ ਉਹਨਾਂ ਨੇ ਦੋਨੇ ਪਾਸੇ ਕੋਈ ਪਰਚੀ ਰੱਖੀ ਸੀ, ਮਤਲਬ ਕਿ ਕੋਈ ਮੰਤਰ ਰੱਖਿਆ ਸੀ, ਇਹਨਾਂ ਦਾ ਕੋਈ ਆਪਣਾ ਹੋਣਾ ਵਾ, ਕਿਉਂਕਿ ਇਹ ਜਿਹੜੇ ਲੋਕ ਨੇ ਇਹ ਕਾਲਾ ਜਾਦੂ, ਬਲੈਕ ਮੈਜਿਕ ਬਹੁਤ ਜ਼ਿਆਦਾ ਵਰਤਦੇ ਆ। ਸੋ ਜਿਵੇਂ ਕਹਿ ਲਓ ਵੀ ਤੁਸੀਂ ਉਹ ਚੀਜ਼ ਬੰਨ੍ਹਤੀ ਹੁੰਦੀ ਆ, ਗੋਲ ਨਹੀਂ ਹੁੰਦਾ, ਫਿਰ 1 ਮਿੰਟ ਦੇ ਵਿੱਚ ਵਿੱਚ ਇਹ ਬੰਦਾ ਗੋਲ ਵੀ ਕਰਦਾ, ਉਹ ਜਦੋਂ ਪਰਚੀ ਚੱਕ ਕੇ ਉੱਥੋਂ ਰੱਖ ਦਿੰਦਾ। ਆਹ ਦੇਖੋ, ਉਹਨੇ ਰੱਖੀ, ਦੋਨੇ ਪਾਸੇ ਰੱਖੀ ਆ। ਸੋ ਕਹਿਣ ਦਾ ਮਤਲਬ ਕਿ ਜਿਹੜਾ ਕਾਲਾ ਜਾਦੂ ਆ, ਬਲੈਕ ਮੈਜਿਕ ਆ, ਜਾਂ ਇੱਦਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਉਹ ਚੀਜ਼ਾਂ ਵਜੂਦ ਰੱਖਦੀਆਂ ਨੇ, ਤਾਂ ਹੀ ਇਹਨਾਂ ਚੀਜ਼ਾਂ ਦਾ ਨਾਮ ਆ। ਹੁਣ ਕਈ ਆਪਣੇ ਭਰਾ ਕਹਿ ਦਿੰਦੇ ਨੇ ਵੀ ਸਿੰਘਾਂ ਨੂੰ ਇਹਨਾਂ ਚੀਜ਼ਾਂ ਦਾ ਕੋਈ ਫਿਕਰ ਨਹੀਂ, ਕੋਈ ਫਰਕ ਨਹੀਂ ਹੈਗਾ, ਸਿੰਘਾਂ ਦੇ ਉੱਤੇ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ। ਆਪਾਂ ਮੰਨਦੇ ਹਾਂ ਜਿਹੜੇ ਬੰਦੇ ਬਾਣੀ ਨੂੰ ਪੜ੍ਹਦੇ ਆ ਉਹਨਾਂ ਦੇ ਉੱਤੇ ਇਹ ਚੀਜ਼ਾਂ ਅਸਰ ਨਹੀਂ ਕਰਦੀਆਂ, ਪਰ ਹੁਣ ਇਸ ਟਾਈਮ ਜਿਹੜੇ ਪੰਜਾਬ ਦੇ ਹਾਲਾਤ ਨੇ, ਉੱਥੋਂ ਆਪਾਂ ਨੂੰ ਸਾਫ਼ ਨਜ਼ਰ ਆਉਂਦਾ ਵੀ ਆਪਾਂ ਸਿਰਫ ਦਿਖਾਵੇ ਲਈ ਉਹ ਬਾਣੀ ਪੜ੍ਹਦੇ ਹਾਂ, ਮਨ ਦੇ ਵਿੱਚ ਬਾਣੀ ਵਾਸਤੇ ਕੁਛ ਨਹੀਂ ਹੈਗਾ। ਅੱਧੇ ਲੋਕ ਤਾਂ ਜੇ ਆਪਾਂ ਕਿਸੇ ਦੇ ਕੋਲੇ ਰੱਬ ਦੀ ਗੱਲ ਕਰੀਏ, ਉਹ ਇਹ ਕਹਿ ਕੇ ਗੱਲ ਟਾਲ ਦਿੰਦੇ ਨੇ ਵੀ ਪਾਠ ਕਰਨ ਦੀ ਕੀ ਲੋੜ ਆ, ਮਨ ਸਾਫ਼ ਹੋਣਾ ਚਾਹੀਦਾ। ਕਮਾਲ ਹੋ ਗਿਆ, ਬੰਦੇ ਦਾ ਮਨ ਸਾਫ਼ ਆ। ਚਲੋ ਖੈਰ, ਆਪਾਂ ਇਹਨਾਂ ਚੱਕਰਾਂ 'ਚ ਪੈਣਾ ਨਹੀਂ ਹੈਗਾ। ਉਹ ਵਾਹਿਗੁਰੂ ਮਿਹਰ ਕਰੇ, ਰਹਿਮ ਕਰੇ। ਪਹਿਲਾਂ ਵੀਡੀਓ ਆਪਾਂ ਸ਼ੇਅਰ ਕੀਤੀ ਸੀ, ਪਰ ਉਹਦੀ ਕੁਆਲਿਟੀ ਇੰਨੀ ਵਧੀਆ ਨਹੀਂ ਸੀਗੀ। ਹੁਣ ਇਹਦੀ ਕੁਆਲਿਟੀ ਥੋੜ੍ਹੀ ਜਿਹੀ ਮੈਨੂੰ ਵਧੀਆ ਮਿਲੀ ਤੇ ਮੈਂ ਸੋਚਿਆ ਕਿ ਚੱਲ ਆਪਾਂ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਇਸੇ ਕਰਕੇ ਤੁਹਾਨੂੰ ਕਹੀਦਾ, ਹਰ ਚੀਜ਼ ਜਿਹਦਾ ਨਾਮ ਆ ਉਹ ਵਜੂਦ ਰੱਖਦੀ ਆ। ਧੂੰਆਂ ਤਾਂ ਹੀ ਉੱਠਦਾ ਜੇ ਕਿਤੇ ਅੱਗ ਲੱਗੀ ਹੋਈ ਆ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਉਹ ਤੋਂ ਬਿਨਾਂ ਕੋਈ ਤੁਹਾਡਾ ਸੰਗੀ ਸਾਥੀ ਨਹੀਂ ਹੈਗਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅਕਾਲ ਪੁਰਖ ਵਾਹਿਗੁਰੂ ਨੂੰ ਧਿਆਉਣਾ ਸ਼ੁਰੂ ਕਰੋ। ਦੇਖਿਓ ਤੁਸੀਂ, ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਉਹ ਚੀਜ਼ਾਂ ਹੋਣਗੀਆਂ ਜਿਹੜੀਆਂ ਕਦੇ ਸੋਚੀਆਂ ਵੀ ਨਹੀਂ। ਧੰਨਵਾਦ, ਜਿਉਂਦੇ ਵਸਦੇ ਰਹੋ।